ਤੇਗ ਬਹਾਦਰ ਸਿਮਰਿਏ, ਤੇਗ ਬਹਾਦਰ। ਸੱਚੇ ਪਾਤਸ਼ਾਹ ਨੇ ਆਖਿਆ, ਗੁਰੂ ਤੇਗ ਬਹਾਦਰ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ, ਜਿਹੜਾ ਕਹੇਗਾ ਨਾ, ਨੌ ਨਿਧੀਆਂ ਉਹਦੇ ਘਰ ਆ ਜਾਣਗੀਆਂ। ਨੌ ਨਿਧਾਂ ਕਿਹੜੀਆਂ ਵੀ ਸੁਣ ਲਓ। ਕਹਿੰਦੇ ਅਸਨ ਬਸਨ ਭੂ ਕਨਕ ਪੁੰਨ, ਦਾਸੀ ਚੌਂਪ ਗੁਲਾਮ, ਰਥਵਾਏ ਹਥਵਾਏ ਜਾਣੀਏ, ਇਹ ਨੌ ਨਿਧ ਕੇ ਨਾਮ। ਅਸਨ ਕਹਿੰਦੇ ਨੇ ਭੋਜਨ ਨੂੰ, ਉਹਨੂੰ ਖਾਣ ਪੀਣ ਦੀ ਵੀ ਕੋਈ ਤਰੁੱਟੀ ਨਹੀਂ ਰਹੇਗੀ। ਅੰਨ ਧਨ ਗੁਰੂ ਤੇਗ ਬਹਾਦਰ ਸਾਹਿਬ ਵਾਧੂ ਉਹਦੇ ਘਰ ਵਿੱਚ ਕਰ ਦੇਣਗੇ। ਤੇ ਬਸਨ ਨਾਮ ਹੈ ਬਸਤਰ ਦਾ, ਗਿਣੀ ਤੁਸੀਂ ਜਾਓ, ਮੈਂ ਨਹੀਂ ਗਿਣਨੀ। ਦੂਸਰੀ ਹੈ ਬਸਨ, ਬਸਨ ਨਾਲ ਬਸਤਰ। ਗੁਰੂ ਤੇਗ ਬਹਾਦਰ ਸਾਹਿਬ ਨੂੰ ਸਿਮਰੋਗੇ ਤੇ ਬਸਤਰਾਂ ਦੀ ਵੀ ਕਮੀ ਨਹੀਂ, ਬਿਸਤਰਾਂ ਦੀ ਕਮੀ ਨਹੀਂ, ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ। ਅਸਨ ਬਸਨ ਭੂ, ਭੂ ਨਾਮ ਹੈ ਪ੍ਰਿਥਵੀ ਦਾ, ਜ਼ਮੀਨ ਦਾ ਵੀ ਘਾਟਾ ਨਹੀਂ ਰਵੇਗਾ। ਜੇ ਕੋਈ ਜ਼ਮੀਨ ਨਹੀਂ ਚਾਹੁੰਦਾ ਤੇ ਰਹਿਣ ਜੋਗੀ, ਘਰ ਜੋਗੀ ਜ਼ਮੀਨ ਦਾ ਵੀ ਘਾਟਾ ਨਹੀਂ, ਉਹਨੂੰ ਘਰ ਮਿਲ ਜਾਵੇ। ਅਸਨ ਬਸਨ ਭੂ ਕਨਕ, ਕਨਕ ਕਹਿੰਦੇ ਸੋਨੇ ਨੂੰ, ਪਿਆਰਿਆ ਸੋਨੇ ਦੀ ਵੀ ਕਮੀ ਨਹੀਂ ਰਹੇਗੀ, ਕਿਉਂਕਿ ਸੋਨਾ ਜਿਹੜਾ ਹੈ ਇਹ ਗੁਜ਼ਰਾਨ ਹੈ, ਇਹ ਟੇਕ ਹੈ, ਆਸਰਾ ਹੈ। ਪੁਰਾਣੇ ਸਮਿਆਂ ਵਿੱਚ ਘਰਾਂ 'ਚ ਸੋਨਾ ਰੱਖਦੇ, ਲੋੜ ਪੈਣ ਤੋਂ ਉਹਨੂੰ ਵੇਚ ਕੇ ਜਾਂ ਗਹਿਣੇ ਪਾ ਕੇ ਕੰਮ ਸਵਾਰ ਲੈਂਦੇ ਸੀ। ਕਹਿੰਦੇ ਸੋਨੇ ਦੀ ਵੀ ਕਮੀ ਨਹੀਂ ਰਹੇਗੀ। ਅਸਨ ਬਸਨ ਭੂ ਕਨਕ ਪੁੰਨ ਤੇ ਦਾਸੀ ਸੇਵਾਦਾਰਨੀਆਂ, ਚਾਕਰੀ ਕਰਨ ਵਾਲਿਆਂ ਦੀ ਵੀ ਕਮੀ ਨਹੀਂ ਰਵੇਗੀ ਤੇਰੇ ਕੋਲ, ਅੱਗੇ ਪਿੱਛੇ ਕਰਨਗੇ ਨੌਕਰ ਤੇਰੇ। ਚੌਂਪ ਉਤਸ਼ਾਹ, ਹੁਣ ਕਈਆਂ ਨੂੰ ਭੋਜਨ ਵੀ ਵਾਧੂ ਮਿਲਦਾ, ਬਸਤਰ ਵੀ ਵਾਧੂ ਮਿਲਦੇ ਹੈ, ਸੋਨਾ ਵੀ ਘਰ ਵਿੱਚ ਹੈ ਔਰ ਦਾਸੀਆਂ ਵੀ ਘਰ ਵਿੱਚ ਨੇ, ਪਰ ਚੌਂਕ ਉਤਸ਼ਾਹ ਹੈ ਨਹੀਂ ਮਨ ਵਿੱਚ, ਫਿਰ ਰੋਂਦੇ ਰਹਿੰਦੇ ਨੇ। ਕਹਿੰਦੇ ਚੌਂਕ ਉਤਸ਼ਾਹ ਵੀ ਤੈਨੂੰ ਖੁਸ਼ੀ ਵੀ ਮਿਲੂਗੀ ਨਾਲ, ਇਹ ਨਹੀਂ ਕਿ ਇੰਨਾ ਕੁਝ ਮਿਲਣ ਤੋਂ ਬਾਅਦ ਵੀ ਤੂੰ ਰੋਂਦਾ ਰਹੇ। ਤੇ ਗੁਲਾਮ, ਗੁਲਾਮ ਜਿਹੜੇ ਦਾਸ ਸੇਵਾਦਾਰ ਮਿਲਣ, ਦਾਸੀਆਂ ਤੇ ਦਾਸ। ਰਥਵਾਏ ਰਥ ਮਿਲ ਜਾਣਗੇ ਘੋੜਿਆਂ ਨਾਲ ਜੁੱਤੇ ਤੈਨੂੰ ਚੜ੍ਹਨ, ਹਥਵਾਏ ਹਾਥੀ ਮਿਲ ਜਾਣਗੇ ਤੈਨੂੰ ਸਵਾਰੀ ਕਰਨ ਵਾਸਤੇ। ਇਹ ਨੌ ਨਿਧ ਕੇ ਨਾਮ, ਇਹ ਨੌ ਨਿਧੀਆਂ ਦੇ ਨਾਮ ਨੇ। ਜੇ ਤੂੰ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਿਮਰੇਗਾ, ਇਹ ਤੈਨੂੰ ਨੌ ਨਿਧਾਂ ਮਿਲ ਜਾਣਗੀਆਂ।